ਦਾਰ kulfi, ਮਲਾਈ ਵਾਲੀ kulfi.
ਦਾਜੀ, ਦਾਜੀ, ਕਿੰਨੀਆਂ ਆਵਾਜ਼ਾਂ ਮਾਰੀਆਂ, ਜਾਗਦੇ ਹੀ ਨਹੀਂ ਤੁਸੀਂ।
ਹਾਂ ਹਾਂ, ਤੂੰ ਕੀ ਕਹਿਣਾ? ਦੱਸ ਵੀ ਕੁਝ।
ਟਕਾ, ਇੱਕ ਟਕਾ ਦਿਓ ਦਾਜੀ।
ਮੁਰਮਰੇ ਲੈ ਲਓ ਭਾਈ, ਮਿੱਠਾ ਮੁਰਮਰਾ।
ਕਾਕਾ, ਤੂੰ ਟਕਾ ਕੀ ਕਰਨਾ ਹੈ?
ਖਰਚਣੇ ਮੈਂ ਟਕਾ, ਹੋਰ ਕੀ ਕਰੀਦਾ ਟਕੇ ਨੂੰ?
ਮੁਰਮਰੇ ਲੈ ਲਓ, ਮਿੱਠੇ ਛੋਲੇ ਖਾਓ ਬਈ।
ਟਕਾ ਦਿਓ ਵੀ ਨਾ ਦਾਜੀ।
ਟਕਾ ਭੈੜਾ ਹੁੰਦਾ ਹੈ।
ਟਕਾ ਵੀ ਕਦੇ ਭੈੜਾ ਹੁੰਦਾ ਦਾਜੀ? ਟਕੇ ਦਾ ਤਾਂ ਮੁਰਮੁਰਾ ਹੁੰਦਾ ਹੈ।
ਮੁਰਮਰਾ ਭੈੜਾ ਹੁੰਦਾ ਹੈ।
ਮੁਰਮੁਰਾ ਤੇ ਮਿੱਠਾ ਹੁੰਦਾ ਹੈ ਦਾਜੀ।
ਮੁਰਮਰੇ ਨਾਲ ਖੰਘ ਲੱਗ ਜਾਂਦੀ ਹੈ ਬੱਚੂ।
ਤੁਸੀਂ ਟਕਾ ਦਿਓ, ਮੈਨੂੰ ਨਹੀਂ ਲੱਗਦੀ ਖੰਘ ਖੁੰਘ।
ਮੁਰਮਰਾ ਗੰਦਾ ਹੁੰਦਾ ਹੈ। ਆਪਾਂ ਸ਼ਾਮ ਨੂੰ ਬਾਜ਼ਾਰੋਂ kulfi ਖਾਵਾਂਗੇ।
Kulfi ਖਾਣ ਦੇ ਵੱਡੇ ਲਾਲਚ ਨੇ ਕਾਕੇ ਨੂੰ ਕਰਵਾ ਦਿੱਤਾ ਸੀ ਚੁੱਪ। ਕੜਕਦੀ ਦੁਪਹਿਰ ਵਿੱਚ ਲੇਖਕ ਨਿਕਲ ਗਿਆ ਸੀ ਘਰ ਤੋਂ ਬਾਹਰ, ਲੈ ਕੇ ਸੀਨੇ ਵਿੱਚ ਟਕਾ ਨਾ ਦੇ ਸਕਣ ਦਾ ਦੁੱਖ। ਰਾਤ ਪੈਣ ਤੱਕ ਕਰਦਾ ਰਿਹਾ ਸੀ ਸਮੇਂ ਦਾ ਕਤਲ। ਬੜਾ ਔਖਾ ਸੀ ਕਰਨਾ ਸਾਹਮਣਾ ਕਾਕੇ ਦਾ। ਆਪਣੇ ਅੰਦਰ ਵੀ ਜਾਗ ਰਹੀ ਸੀ kulfi ਖਾਣ ਦੀ ਭੁੱਖ। ਆਖਰ ਉਡੀਕ ਉਡੀਕ ਕੇ ਲੱਗਦਾ ਸੀ ਕਾਕਾ ਤਾਂ ਸੌਂ ਗਿਆ ਹੋਵੇਗਾ। ਇੰਜ ਜਾਪਦਾ ਸੀ ਜਿਵੇਂ ਟਲ ਚੁੱਕਾ ਹੋਵੇਗਾ ਕੋਈ ਬਹੁਤ ਹੀ ਵੱਡਾ ਦੁੱਖ। ਪਰ ਕਿਸਮਤ ਵੀ ਐਨੀ ਮਿਹਰਬਾਨ ਨਹੀਂ ਸੀ ਲੇਖਕ ਤੇ। ਕਾਕਾ ਤਾਂ ਅਜੇ ਵੀ ਦਰਵਾਜ਼ੇ ਵਿੱਚ ਖੜਾ ਸੀ ਬਣ ਕੇ ਅਹਿਲ ਰੁੱਖ।
ਦਾਜੀ, kulfi ਖਾਣ ਜਾਣਾ ਜੇ।
ਉੱਤੇ ਚੱਲ ਉੱਤੇ। ਕਾਕਾ, ਹੁਣ ਰਾਤ ਪੈ ਗਈ ਏ, kulfi ਕੱਲ੍ਹ ਖਾਵਾਂਗੇ।
ਦਾਜੀ, ਉਹ ਵੇਖੋ ਤਾਰੇ। ਵੱਡਾ ਭਾ ਕਹਿੰਦਾ ਸੀ ਦਾਜੀ, ਤਾਰੇ ਰੁਪਈਏ ਹੁੰਦੇ ਨੇ, ਤੇ ਸਾਰੇ ਰੁਪਈਏ ਸਾਡੇ ਕੋਠੇ ਤੇ ਕਿਉਂ ਨਹੀਂ ਵਰ ਜਾਂਦੇ ਦਾਜੀ?
ਤਾਰੇ ਰੁਪਈਏ ਨਹੀਂ ਹੁੰਦੇ ਕਾਕਾ।
ਮੌਤ ਤੋਂ ਵੀ ਭੈੜਾ ਦੁੱਖ ਹੁੰਦਾ ਹੈ ਮੰਗਣ ਦਾ, ਪਰ ਅੱਜ ਮੰਗਣਾ ਲੇਖਕ ਦੀ ਮਜਬੂਰੀ ਹੈ। ਸਫਲ ਹੋ ਗਿਆ ਸੀ ਸਾਥੀ ਤੋਂ ਤਿੰਨ ਰੁਪਈਏ ਮੰਗਣ ਵਿੱਚ। ਕਹਿੰਦਾ ਕਾਕੇ ਦੀ kulfi ਖਾਣ ਦੀ ਚਾਹ ਅੱਜ ਕਰਨੀ ਪੂਰੀ ਹੈ। ਪਰ ਅਫਸੋਸ, ਪਤਨੀ ਨੇ।